ਹਾਂਜੀ, ਸਤਿ ਸ੍ਰੀ ਅਕਾਲ ਜੀ। ਮੇਰੀ ਇੱਕ ਹੱਥ ਜੋੜ ਕੇ ਬੇਨਤੀ ਆ, ਸਿੱਖ ਪਰਿਵਾਰ ਇਸ ਮੇਰੀ ਵੀਡੀਓ ਨੂੰ ਨਾ ਦੇਖਣ। ਦੇਖੋ, ਮੇਰਾ ਕੋਈ ਅੰਮ੍ਰਿਤ ਨਹੀਂ ਛਕਿਆ ਹੋਇਆ ਹੈਗਾ, ਮੈਂ ਇਹਨਾਂ ਨੂੰ ਗੁਰਬਾਣੀ ਨਾਲ ਕਿੱਥੋਂ ਜੋੜ ਦੂੰਗੀ? ਜਿਨ੍ਹਾਂ ਨੇ ਗੁਰਬਾਣੀ ਨਾਲ ਜੁੜਨਾ, ਉਹ ਜੁੜੇ ਹੀ ਰਹਿਣਾ ਵਾ, ਮੈਂ ਉਹਨਾਂ ਨੂੰ ਤੋੜਦੀ ਵੀ ਹੈ ਨਹੀਂ ਗੀ। ਮੈਂ ਸਭ ਤੋਂ ਪਹਿਲਾਂ ਇਹੀ ਕਹਿੰਦੀ ਹਾਂ, ਜਿਹੜੇ ਧਰਮ ਦੇ ਵਿੱਚ ਹੈਗੇ ਉਸ ਬਾਣੀ ਦੇ ਨਾਲ ਜੁੜੇ ਰਹੋ। ਹੁਣ ਜਿਹੜੇ ਹਿੰਦੂ ਨੇ, ਜੇ ਮੈਂ ਉਹਨਾਂ ਨੂੰ ਕਹਾਂ ਤੁਸੀਂ ਭਾਈ ਗੁਰੂ ਗ੍ਰੰਥ ਸਾਹਿਬ ਨਾਲ ਜੁੜ ਜਾਓ, ਜੁੜ ਪੈਣਗੇ? ਨਹੀਂ ਜੁੜਦੇ। ਦੇਖੋ, ਜਿਹਨੇ ਜਿਹੜਾ ਕੰਮ ਕਰਨਾ ਉਹਨੇ ਕਰਨਾ, ਜਿਹਦਾ ਜੀ ਕਰਦਾ ਕਰੋ, ਜਿਹਦਾ ਨਹੀਂ ਜੀ ਕਰਦਾ ਨਾ ਕਰੋ। ਦੇਖੋ, ਤੁਹਾਡਾ ਨਹੀਂ ਵੀਡੀਓ ਸੁਣਨ ਨੂੰ ਜੀ ਕਰ, ਤੁਸੀਂ ਸਟੈਪ ਮਾਰੋ ਅੱਗੇ, ਨਿਕਲ ਜਾਓ, ਗਾਹਾਂ ਕਰਦਿਆ ਕਰੋ, ਹੈ ਕਿ ਨਹੀਂ? ਪਰ ਐਵੇਂ ਕਿਸੇ ਨੂੰ ਇੰਨਾ ਨਹੀਂ ਰੋਕਾ ਟੋਕੀ ਕਰਦੀ ਹੁੰਦੀ ਮੈਂ। ਜਿੱਥੇ ਤੁਸੀਂ ਰੋਕਾ ਟੋਕੀ ਕਰਨੀ, ਉਸ ਤੁਹਾਡੇ ਕੋਲ ਹੁੰਦੀ ਨਹੀਂ ਹੈਗੀ, ਉੱਥੇ ਕਰਿਆ ਕਰੋ। ਸਾਰਿਆਂ ਨੂੰ ਪਤਾ ਵਾ ਜਿੱਥੇ ਰੋਕਣ ਵਾਲੇ ਕਈ ਕੰਮ ਨੇ ਜਿਹੜੇ ਗਲਤ ਕਰ ਰਹੀਆਂ ਨੇ। ਹੈਂ, ਮੇਰੇ ਪੂਰੇ ਕੱਪੜੇ ਪਾਏ ਨੇ ਸਿਰ ਤੋਂ ਲੈ ਕੇ ਪੈਰਾਂ ਤੱਕ, ਮੈਂ ਇੱਜ਼ਤਦਾਰ ਘਰ ਦੀ ਹੈਗੀ ਕਿ ਮੈਂ ਕੋਈ ਐਵੇਂ ਨਹੀਂ ਤੁਰੀ ਫਿਰਦੀ, ਜੇਕਰ ਤੁਸੀਂ ਮੈਨੂੰ ਸਮਝਦੇ ਹੋ, ਜਿਹਦਾ ਉੱਠਿਆ ਗੁਰਬਾਣੀ ਨਾਲ ਜੋੜ, ਗੁਰਬਾਣੀ ਨਾਲ ਜੋੜ। ਗੁਰਬਾਣੀ ਨਾਲ ਮੈਂ ਤੋੜਦੀ ਹਾਂ ਕਾਹਦਾ, ਪਹਿਲਾਂ ਤੁਸੀਂ ਮੈਨੂੰ ਇਹ ਦੱਸੋ, ਹੈਂ? ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਇੱਕ ਛੋਟਾ ਜਿਹਾ ਉਪਾਅ ਦੱਸਣ ਲੱਗੇ ਹਾਂ, ਜੇ ਤੁਹਾਡੇ ਰੁਕੇ ਕੰਮ ਨਹੀਂ ਬਣਦੇ। ਦੇਖੋ, ਪਤਾ ਨਹੀਂ ਕਿਹੜੇ ਉਪਾਅ ਨਾਲ ਕਿਹੜੇ ਬੰਦੇ ਦਾ ਕਿਹੜਾ ਕੰਮ ਬਣ ਜਾਣਾ। ਤੁਸੀਂ ਜਿਹੜੀ ਇਹ ਉਂਗਲੀ ਆ, ਇਹ ਬਹੁਤ ਹੀ ਉਂਗਲੀ ਜਿਹੜੀ ਇੱਕ ਆਪਾਂ ਨੂੰ ਲੱਗਦੀ ਵੀ ਚੀਚੀ ਕੋਲ ਦੀ ਉਂਗਲੀ ਹੈ। ਜਦੋਂ ਦੇਖੋ ਮੰਗਣਾ ਹੁੰਦਾ ਤਾਂ ਰੋਕ ਹੁੰਦੀ ਹੈ, ਰਿੰਗ ਸਰਮਨੀ ਹੁੰਦੀ ਹੈ, ਕੁਛ ਵੀ ਹੁੰਦਾ ਤਾਂ ਇਹਦੇ ਵਿੱਚ ਰਿੰਗ ਪਾਈ ਜਾਂਦੀ ਹੈ, ਕਿਉਂਕਿ ਇਹ ਆਪਾਂ ਨੇ ਲਿਖੇ ਤੇ GOB, job. ਤੁਸੀਂ ਜਿਹੜੀ ਚੀਜ਼ ਦੀ ਤੁਹਾਨੂੰ ਜ਼ਰੂਰਤ ਆ, ਜਿਹਦੇ ਵਾਸਤੇ ਤੁਹਾਨੂੰ ਰੁਕਾਵਟ ਪੈ ਰਹੀ ਹੈ, ਤੁਸੀਂ ਉਹ ਚੀਜ਼ ਲਿਖ ਸਕਦੇ ਹੋ, ਕੋਈ ਵੀ ਲਿਖ ਸਕਦੇ ਹੋ, ਬੱਚਾ ਹੋਣਾ, ਬੱਚਾ ਪੜ੍ਹਦਾ ਨਹੀਂ, ਜੋ ਵੀ ਲਿਖਣਾ ਤੁਸੀਂ ਲਿਖ ਸਕਦੇ ਹੋ, ਜੋ ਤੁਹਾਡੀ ਇੱਛਾ ਅਨੁਸਾਰ ਤੁਸੀਂ ਲਿਖ ਸਕਦੇ ਹੋ। ਹੁਣ ਤੁਸੀਂ ਕਰਨਾ ਕੀ ਆ? ਰਾਤ ਨੂੰ ਕਰਨਾ ਇਹ ਕੰਮ, ਅੱਜ ਤੋਂ ਸ਼ੁਰੂ ਕਰ ਲਓ, ਭਾਵੇਂ ਕੱਲ੍ਹ ਤੋਂ ਕਰ ਲਓ। ਫਿਰ ਤੁਸੀਂ ਵਾਰ-ਵਾਰ ਪੁੱਛਦੇ ਹੋ ਵੀ ਸਾਨੂੰ ਜੀ ਦਿਨ ਦਾ ਨਹੀਂ ਪਤਾ ਲੱਗਿਆ। ਜਿੱਥੇ ਮੈਂ ਕੋਈ ਵੀ ਵਾਰ ਨਹੀਂ ਲਾਉਂਦੀ, ਉਹਦਾ ਮਤਲਬ ਹੁੰਦਾ ਅਸੀਂ ਕਦੇ ਵੀ ਕਰ ਸਕਦੇ ਹਾਂ। ਕਰਨਾ ਇਹ ਕੰਮ ਸ਼ਾਮ ਨੂੰ ਸੌਣ ਤੋਂ 15-20 ਮਿੰਟ ਪਹਿਲਾਂ। ਤੁਸੀਂ ਕੀ ਕਰਨਾ? ਤੁਸੀਂ ਜਿਹੜੇ ਵੀ ਧਰਮ ਨੂੰ ਮੰਨਦੇ ਹੋ, ਉਸ ਧਰਮ ਦਾ ਨਾਂ ਲੈਣਾ, ਨਾਂ ਲੈ ਕੇ 108 ਵਾਰ ਨਾਂ ਲੈਣਾ ਉਸ ਧਰਮ ਦਾ, ਜਿਹਨੂੰ ਵੀ ਜੋ ਅੱਲਾ, ਗੋਡ, ਰਾਮ, ਵਾਹਿਗੁਰੂ, ਜੋ ਵੀ ਤੁਸੀਂ ਕਹਿੰਦੇ ਹੋ, 108 ਵਾਰ ਲੈ ਕੇ ਆਰਾਮ ਦੇ ਨਾਲ ਸੌਂ ਜਾਣਾ। ਕਰਨਾ ਕਿੰਨੇ ਦਿਨ ਆ? 41 ਦਿਨ। ਫਿਰ ਤੁਸੀਂ ਵਾਰ-ਵਾਰ ਮੈਨੂੰ ਪਰੇਸ਼ਾਨ ਕਰਦੇ ਹੋ, ਸਾਨੂੰ ਪਤਾ ਨਹੀਂ ਲੱਗਿਆ। 41 ਦਿਨ ਕਰਨਾ, ਹਰੇ ਰੰਗ ਦੇ ਪੈਨ ਨਾਲ ਲਿਖਣਾ, ਇਸ ਚੀਚੀ ਕੋਲ ਦੀ ਉਂਗਲ ਦੇ ਉੱਤੇ ਹਰੇ ਰੰਗ ਦੇ ਪੈਨ ਨਾਲ ਲਿਖਣਾ ਵਾ, ਹਰੇ ਰੰਗ ਦੇ ਪੈਨ ਨਾਲ ਲਿਖਣਾ ਵਾ। ਬਾਰ-ਬਾਰ ਤੁਹਾਨੂੰ ਕਹਿੰਦੀ ਆ, ਹਰੇ ਰੰਗ ਦੇ ਪੈਨ ਨਾਲ ਲਿਖਣਾ। ਤੁਹਾਨੂੰ ਉਲਟਾ ਦੀਂਹਦਾ ਹੋਊਗਾ ਇੱਥੋਂ, ਹਾਂਜੀ, ਉਲਟਾ ਹੀ ਦੀਂਹਦਾ ਵਾ, ਕਿਉਂ ਮੇਰਾ ਕੈਮਰਾ ਮੇਰੇ ਬੰਨੇ ਨੂੰ ਨਹੀਂ ਹੈਗਾ, ਕੈਮਰਾ ਮੇਰਾ ਉੱਧਰ ਨੂੰ ਤੇ ਮੈਂ ਇੱਧਰ ਨੂੰ ਕਰਦੇ ਕਿ ਵੀਡੀਓ ਉਲਟੀ ਪੁਲਟੀ ਹੋ ਜਾਂਦੀ ਹੈ ਫਿਰ। ਤੇ ਖੱਬੇ ਹੱਥ ਦੀ ਚੀਚੀ ਕੋਲ ਦੀ ਉਂਗਲੀ ਤੇ ਲਿਖਣਾ ਤੁਸੀਂ ਗ੍ਰੀਨ ਰੰਗ ਦੇ ਪੈਨ ਨਾਲ, ਸਮਝ ਗਏ ਨਾ?
ਹਾਂਜੀ, ਅੱਜ ਤੁਹਾਨੂੰ ਦੱਸ ਰਹੇ ਹਾਂ ਸ਼ੁੱਕਰ ਦਾ ਉਪਾਅ। ਕਈ ਮੇਰੇ ਬੇਟੇ ਬੇਟੀਆਂ ਭੈਣ ਭਰਾਵਾਂ ਦਾ ਮੈਸੇਜ ਆਉਂਦੇ ਸੀ ਵੀ ਤੁਸੀਂ ਸ਼ੁੱਕਰ ਬਾਰੇ ਨਹੀਂ ਦੱਸਦੇ। ਹਾਂਜੀ, ਪਹਿਲੀ ਜ਼ਰੂਰੀ ਮੇਰੀ ਉਹੀ ਬੇਨਤੀ ਹੈ ਵੀ ਸਿੱਖ ਪਰਿਵਾਰ ਵੀਡੀਓ ਨੂੰ ਨਾ ਸੁਣਨ। ਤੇ ਹੁਣ ਆਪਾਂ ਕਰਦੇ ਹਾਂ ਗੱਲ। ਦੇਖੋ, ਪਹਿਲੀ ਗੱਲ ਤੁਸੀਂ ਕੀ ਕਰਨਾ ਸ਼ੁੱਕਰ ਦੇ ਉਪਾਅ ਤੋਂ ਬਚਣ ਲਈ, 200 ਗ੍ਰਾਮ ਗਾਜਰ, 200 ਗ੍ਰਾਮ ਸ਼ਗਮਲ, 200 ਗ੍ਰਾਮ ਜਿਮੀਗੰਦ। ਦੇਖੋ, ਜੇ ਤਾਂ ਅੱਜ ਕੱਲ੍ਹ ਮਿਲਦਾ, ਕਈ ਵਾਰੀ ਵੱਡੇ ਸਟੋਰਾਂ ਤੋਂ ਤਾਂ ਮਿਲ ਜਾਂਦਾ, ਅਗਰ ਨਹੀਂ ਮਿਲਦਾ ਮਹੀਨੇ ਤੱਕ ਆਮ ਗਾਜਰ, ਸ਼ਮਗਲ, ਜਿਮੀਗੰਦ ਆਉਣ ਲੱਗ ਜਾਣਾ। ਤੁਸੀਂ ਇਹਨੂੰ ਕੀ ਕਰਨਾ, ਧਾਰਮਿਕ ਸਥਾਨ ਦੇ ਵਿੱਚ ਚਾੜ੍ਹ ਆਉਣਾ ਹਰ ਸ਼ੁੱਕਰਵਾਰ। ਇਹ ਕੰਮ ਤੁਸੀਂ 27 ਸ਼ੁੱਕਰਵਾਰ ਕਰਨਾ, ਇਹ ਨਹੀਂ ਵੀ ਇੱਕ ਦੋ ਸ਼ੁੱਕਰਵਾਰ ਕਰਨਾ। ਹਰ ਸਾਲ ਬਾਅਦ, ਹਰ 6 ਮਹੀਨੇ ਬਾਅਦ, ਜੇ ਸਾਲ ਬਾਅਦ ਕਰ ਲਿਆ, ਹਰ ਸ਼ੁੱਕਰਵਾਰ ਨੂੰ 27 ਸ਼ੁੱਕਰਵਾਰ ਹਰ ਸਾਲ ਬਾਅਦ ਕਰ ਲਿਆ, ਜਿਹੜਾ ਸ਼ੁੱਕਰ ਆ ਤੁਹਾਡੇ ਤੇ ਖੁਸ਼ ਰਹੂ। ਕਿ ਸ਼ੁੱਕਰ ਕਈ ਕਮਜ਼ੋਰੀ ਵੀ ਪਾਉਂਦਾ ਸਰੀਰ ਦੇ ਵਿੱਚ ਤੇ ਕਾਰੋਬਾਰ ਦੇ ਵਿੱਚ ਵੀ ਰੁਕਾਵਟ ਪਾਉਂਦਾ, ਬਿਮਾਰੀਆਂ ਵੀ ਲਾਉਂਦਾ। ਸ਼ੁੱਕਰ ਦੇ ਵੀ ਬਹੁਤ ਅਹਿਮੀਅਤ ਰੋਲ ਨੇ, ਇਹੋ ਜਿਹੀ ਕੋਈ ਗੱਲ ਨਹੀਂ, ਪਰ ਸ਼ੁੱਕਰ ਦਾ ਜਿਹੜਾ ਉਪਾਅ ਬਹੁਤ ਘੱਟ ਲੋਕਾਂ ਨੂੰ ਪਤਾ। ਅੱਛਾ ਜੀ, ਦਵੋ ਇਜਾਜ਼ਤ। ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਛੋਟਾ ਜਿਹਾ ਮੰਤਰ ਦੇ ਰਹੇ ਹਾਂ। ਜਿਵੇਂ ਬੱਚੇ ਬਾਰ-ਬਾਰ ਪੇਪਰ ਦੇਣ ਜਾਂਦੇ ਨੇ ਆਈਲਟਸ ਦਾ ਜਾਂ ਕਿਸੇ ਵੀ ਕਿਸਮ ਦਾ, ਪੜ੍ਹਾਈ ਵੀ ਕਰਦੇ ਨੇ ਤੇ ਫਿਰ ਵੀ ਪਤਾ ਨਹੀਂ ਕੀ ਗੱਲ ਆ, ਕਿਸੇ ਨਾ ਕਿਸੇ ਪਾਸੋਂ ਉਹ ਰਹਿ ਜਾਂਦੇ ਨੇ। ਇਹਦੇ ਲਈ ਇੱਕ ਛੋਟਾ ਜਿਹਾ ਉਪਾਅ ਤੁਹਾਨੂੰ, ਕੋਈ ਜ਼ਿਆਦਾ ਵੱਡਾ ਨਹੀਂ ਹੈਗਾ। ਤੁਸੀਂ ਕੀ ਕਰਨਾ, ਸੱਜੇ ਪਾਸੇ ਵਾਲੀ ਨਾਸ, ਮੈਂ ਪਿਓਰ ਪੰਜਾਬੀ ਬੋਲਦੀ ਹਾਂ, ਸੱਜੇ ਪਾਸੇ ਵਾਲੀ ਨਾਸ ਇਸ ਤਰ੍ਹਾਂ ਓਮ ਤਰੀਂਗ, ਓਮ ਤਰੀਂਗ, ਓਮ ਤਰੀਂਗ, ਓਮ ਤਰੀਂਗ, ਓਮ ਤਰੀਂਗ, ਓਮ ਤਰੀਂਗ, ਓਮ ਤਰੀਂਗ ਸੱਤ ਵਾਰ ਬੋਲਣਾ। ਫਿਰ ਜਦੋਂ ਸਵਾਸ ਛੱਡਣਾ, ਪੈਨ ਦੇ ਉੱਤੋਂ ਆਹ ਜਿਹੜਾ ਲਾਹਿਆ ਹੋਇਆ ਤੋਂ ਢੱਕਣ, ਇਹਨੂੰ ਪੈਨ ਦੇ ਉੱਤੇ ਛੱਡ ਦੇਣਾ। ਇਹ ਪੈਨ ਵਾਲਾ ਮੰਤਰ ਬਣ ਗਿਆ। ਜੋ ਵੀ ਪੇਪਰ ਦੇਣ ਜਾਓਗੇ, ਕਿਸੇ ਵੀ ਤੁਸੀਂ ਜਾਣੀ ਖਾਸ ਕੰਮ ਲਈ ਵਰਤਣਾ ਇਸ ਪੈਨ ਨੂੰ। ਇਹ ਨਹੀਂ ਹੈ ਵੀ ਕਿਸੇ ਲਈ ਗਲਤ ਲਈ ਵਰਤਣਾ, ਫਿਰ ਤੁਹਾਡਾ ਹੀ ਗਲਤ ਹੋਇਆ, ਇਹ ਵੀ ਕਹਿਣੀ ਆ। ਅੱਛੇ ਕੰਮ ਲਈ, ਸ਼ੁਭ ਕੰਮ ਲਈ ਤੁਸੀਂ ਇਸ ਨੂੰ ਵਰਤ ਸਕਦੇ ਹੋ, ਵਿੱਦਿਆ ਪੜ੍ਹਾਈ ਲਈ। ਸਿਰਫ ਸੱਤ ਵਾਰ ਇਹ ਬੋਲਣਾ। ਹਾਂਜੀ, ਸ਼ਨੀਵਾਰ ਆ ਕੱਲ੍ਹ ਨੂੰ। ਸ਼ਨੀਵਾਰ ਮੈਂ ਅੱਗੇ ਵੀ ਤੁਹਾਨੂੰ ਦੱਸਿਆ ਸੀ ਵੀ ਚਮੱਖਾ ਦੀਵਾ ਜਗਾਉਣਾ ਆਪਣੇ ਮੁੱਖ ਗੇਟ ਦੇ ਅੰਦਰ, ਜਦੋਂ ਤੁਸੀਂ ਵੜਦੇ ਹੋ, ਬਾਹਰਲੇ ਪਾਸੇ ਰੱਖਣਾ। ਕਈ ਪੁੱਛਦੇ ਸੀ ਅੰਦਰ ਰੱਖਣਾ ਜਾਂ ਉਹਨੂੰ ਕਿੱਥੇ ਸੁੱਟਣਾ। ਭਾਈ, ਉਹਨੂੰ ਪੰਛੀ ਵੀ ਖਾ ਜਾਂਦੇ ਨੇ, ਕਈ ਵਾਰੀ ਦਰਵੇਸ਼ ਵੀ ਖਾ ਜਾਂਦੇ ਨੇ। ਜੇ ਕੋਈ ਨਹੀਂ ਖਾਂਦਾ ਤਾਂ ਉਸਨੂੰ ਕੋਠੇ ਤੇ ਰੱਖ ਦਿਓ, ਕੋਈ ਪੰਛੀ ਖਾ ਲੂਗਾ।
ਕਰਨਾ ਕੀ ਹੈ, ਸਰੋਂ ਦਾ ਤੇਲ ਲੈਣਾ, ਚਮੱਖਾ ਦੀਵਾ ਬਣਾ ਲੈਣਾ ਆਟੇ ਦਾ। ਪਹਿਲਾਂ ਆਟੇ ਦਾ ਪੇੜਾ ਲੈਣਾ ਤੇ ਫਿਰ ਉਹਦਾ ਦੀਵਾ ਬਣਾ, ਉਹਦੇ ਵਿੱਚ ਸਰੋਂ ਦਾ ਤੇਲ ਪਾਉਣਾ ਤੇ ਚਾਰ ਬੱਤੀਆਂ, ਉਹਦੇ ਵਿੱਚ ਕਾਲੇ ਤਿਲ ਪਾਉਣੇ ਨੇ। ਇਸ ਦੀਵੇ ਨੂੰ ਗੇਟ ਤੋਂ ਬਾਹਰ ਲਾਉਣਾ, ਜਿਹੜਾ ਤੁਹਾਡਾ ਮੁੱਖ ਗੇਟ ਆ, ਜਿੱਥੋਂ ਤੁਸੀਂ ਆਪਦੇ ਐਂਟਰੀ ਕਰੋ, ਸੜਕ ਦੇ ਉੱਤੇ ਜਿਹੜਾ ਤੁਹਾਡਾ ਗੇਟ ਆ, ਗਲੀ ਦੇ ਉੱਤੇ ਜਿਹੜਾ ਤੁਹਾਡਾ ਗੇਟ ਆ, ਉਸ ਗੇਟ ਦੇ ਉੱਤੇ ਚਮੱਖਾ ਦੀਵਾ ਲਾਉਣਾ। ਹਰ ਇੱਕ ਸ਼ਨੀਵਾਰ ਲਾਉਣਾ ਵਾ। ਹਰ ਇੱਕ ਕੰਮ ਬਣੂ, ਜਿਹੜੇ ਰੁਕੇ ਹੋਏ ਨੇ ਉਹ ਵੀ ਬਣਨਗੇ ਤੇ ਨਵੇਂ ਵੀ ਬਣਨਗੇ ਜੋ ਤੁਸੀਂ ਸੋਚਦੇ ਹੋ। ਚਾਰੇ ਪਾਸੇ ਦੇ ਤੁਹਾਡੇ ਰਸਤੇ ਖੁੱਲ੍ਹ ਜਾਣਗੇ। ਕਰਨਾ ਤੁਸੀਂ ਆ, ਦੱਸਣਾ ਮੈਂ ਆ। ਦੇਖੋ, ਸਿੱਖ ਪਰਿਵਾਰ ਨਾ ਕਰਨ। ਕਿਉਂ ਜੀ? ਸਤਿ ਸ੍ਰੀ ਅਕਾਲ। ਕਈ ਵਾਰੀ ਜਾਂ ਪਰਿਵਾਰਕ ਮੈਂਬਰ ਜਾਂ ਆਪਣਾ ਬਹੁਤ ਹੀ ਕਰੀਬੀ ਦੋਸਤ ਆਪਾਂ ਤੇ ਅੱਖ ਚੁਰਾਉਣ ਲੱਗ ਜਾਂਦਾ, ਨਿਗਾਹ ਚੁਰਾਉਣ, ਜਿਵੇਂ ਚੋਰ ਚੁਰਾਉਂਦੇ ਜਾਂ ਕੋਈ ਘਰ ਦਾ ਬੱਚਾ, ਜਾਂ ਫਿਰ ਆਪਣੇ ਪ੍ਰਤੀ ਉਹਦਾ ਜਿਹੜਾ ਪਿਆਰ ਆ ਘਟ ਜਾਂਦਾ। ਚਾਹੇ ਆਪਣਾ ਪਰਿਵਾਰਕ ਮੈਂਬਰ ਆ, ਚਾਹੇ ਉਹ ਆਪਣਾ ਕੋਈ ਮਿੱਤਰ ਆ, ਚਾਹੇ ਕੋਈ ਰਿਸ਼ਤੇਦਾਰ ਆ। ਕਰਨਾ ਕੀ ਹੈ ਤੁਸੀਂ? ਛੋਟਾ ਜਿਹਾ ਕੰਮ, 11 ਦਾਣੇ ਚੌਲਾਂ ਦੇ ਲੈਣੇ ਨੇ, ਉਹਦੇ ਉੱਤੇ ਇਸ ਤਰ੍ਹਾਂ ਹਲਦੀ ਭੁੱਕ ਲੈਣੀ ਹੈ ਤੇ ਉਸ ਇਨਸਾਨ ਦਾ ਨਾਂ ਲੈ ਲੈ ਕੇ ਕੱਲੇ ਕੱਲੇ ਦਾਣੇ ਨੂੰ ਛੂਹੀ ਜਾਣਾ, ਉਹਦਾ ਨਾਂ ਲਈ ਜਾਣਾ, ਕੱਲੇ ਕੱਲੇ ਦਾਣੇ ਨੂੰ 11 ਵਾਰ, ਜਾਣੀ ਸਮਝ ਲਓ ਉਸ ਇਨਸਾਨ ਦਾ ਨਾਂ ਲਈ ਜਾਣਾ, ਕੱਲਾ ਕੱਲਾ ਦਾਣਾ ਇਹਨੂੰ ਐ ਇਸ ਤਰ੍ਹਾਂ ਕਰੀ ਜਾਣਾ, ਕੱਲੇ ਕੱਲੇ ਦਾਣੇ ਦੇ ਉੱਤੇ ਉਸ ਇਨਸਾਨ ਦਾ ਨਾਂ ਲੈਣਾ। ਫਿਰ ਤੁਸੀਂ ਕਹਿ ਦੇਣਾ ਸਾਨੂੰ ਪਤਾ ਨਹੀਂ ਲੱਗਿਆ। ਬਾਕੀ ਜਦੋਂ ਉਹ ਕੰਮ ਬਣ ਗਿਆ, ਮੈਨੂੰ ਫੋਨ ਤੇ ਜ਼ਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੈਂ ਤੁਹਾਨੂੰ ਫੋਨ ਨੰਬਰ ਵੀ ਦਿੰਨੀ ਆ, ਪਰ ਫੋਨ ਮਿਹਰਬਾਨੀ ਕਰਕੇ ਇੱਕ ਕਿਰਪਾ ਰੱਖਿਓ, 1 ਘੰਟੇ ਲਈ ਮੈਂ ਔਨ ਕਰੂੰਗੀ ਤੇ 11 ਤੋਂ ਲੈ ਕੇ 12 ਵਜੇ ਤੱਕ। ਐਤਵਾਰ ਨੂੰ ਮੇਰਾ ਫੋਨ ਬੰਦ ਰਹੂਗਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਰਾਹੂ ਕਿਸੇ ਦੀ ਵੀ ਕੁੰਡਲੀ 'ਚ ਜਦੋਂ ਬੈਠ ਜਾਂਦਾ ਤਾਂ ਬੜਾ ਪਰੇਸ਼ਾਨ ਕਰਦਾ। ਰਾਹੂ ਤੋਂ ਬਚਣ ਲਈ ਬੜਾ ਸੌਖਾ ਤੇ ਸਰਲ ਤਰੀਕਾ ਤੁਹਾਨੂੰ ਦੱਸਣ ਲੱਗੀ ਹਾਂ। ਛੋਟਾ ਜਿਹਾ ਸਿਲਕ ਦਾ ਕੱਪੜਾ ਲਵੋ, ਬਣਾਓ ਬਰਾਊਨ ਰੰਗ ਦਾ, ਬਰਾਊਨ ਰੰਗ ਦਾ। ਇਸ ਦੇ ਚਾਰ ਟੁਕੜੇ ਬਣਾ ਲਓ। ਚਾਰਾਂ ਟੁਕੜਿਆਂ ਨੂੰ ਟੇਬਲ ਦੇ ਉੱਤੇ ਰੱਖ ਲਓ ਇੱਕੋ ਜਿਹੇ ਬਣਾ ਕੇ, ਤੇ ਚਾਰਾਂ ਵਿੱਚ 50-50 ਗ੍ਰਾਮ ਚਾਹ ਪੱਤੀ ਪਾ ਲਓ, ਉਹਨਾਂ ਦੀ ਪੋਟਲੀ ਬਣਾ ਲਓ। ਹੁਣ ਤੁਸੀਂ ਕੀ ਕਰਨਾ, ਇਹ ਕੰਮ ਬੁੱਧਵਾਰ ਤੋਂ ਸ਼ੁਰੂ ਕਰਨਾ। ਬੁੱਧਵਾਰ, ਵੀਰਵਾਰ, ਬੁੱਧਵਾਰ, ਵੀਰਵਾਰ, ਸ਼ਨੀਵਾਰ, ਐਤਵਾਰ, ਬੁੱਧਵਾਰ, ਵੀਰਵਾਰ, ਸ਼ਨੀਵਾਰ, ਐਤਵਾਰ, ਚਾਰੇ ਦਿਨ ਕਰਨਾ। ਬੁੱਧਵਾਰ ਤੋਂ ਸ਼ੁਰੂ ਕਰਨਾ। ਜੇ ਅਗਰ ਇੱਕ ਵੀ ਦਿਨ ਵਿਚਾਲੇ ਛੁੱਟ ਗਿਆ, ਦੁਬਾਰਾ ਫੇਰ ਬੁੱਧਵਾਰ ਤੋਂ ਸ਼ੁਰੂ ਕਰ ਸਕਦੇ ਹੋ। ਇਸ ਕੰਮ ਨੂੰ ਹੁਣ ਤੁਸੀਂ ਕਰ ਲਿਆ, ਪੋਟਲੀਆਂ ਬੰਨ੍ਹ ਲਈਆਂ, ਰਾਤ ਨੂੰ 9 ਵਜੇ ਘਰ ਤੋਂ ਬਾਹਰ ਜਾ ਕੇ ਪੰਜ ਟਿੱਕੀਆਂ ਕਪੂਰ ਦੀਆਂ ਰੱਖ ਕੇ ਤੁਸੀਂ ਇਹਨੂੰ ਸਾੜ ਦੇਣਾ। ਸਾੜਨ ਤੋਂ ਬਾਅਦ ਜਿਹੜੀ ਇਹਦੀ ਬਚੀ ਖੁਚੀ ਰਾਖ, ਕੁਛ ਵੀ ਚੀਜ਼ ਆ, ਉਹ ਲਿਆ ਕੇ ਆਪਣੇ ਜਿਹੜੀ ਆਪਣੀ ਫਲੈਸ਼ ਘਰ ਦੇ ਵਿੱਚ ਹੁੰਦੀ ਆ, ਉਹਦੇ ਵਿੱਚ ਉਸ ਨੂੰ ਸਿੱਟ ਦੇਣਾ ਤੇ ਪਾਣੀ ਛੱਡ ਦੇਣਾ। ਇੰਨਾ ਹੀ ਕੰਮ ਕਰਨਾ। ਹਰ 6 ਮਹੀਨੇ ਬਾਅਦ ਇਹ ਕੰਮ ਕਰਦੇ ਰਹੋ। ਬੜਾ ਸੌਖਾ ਤੇ ਸਰਲ ਤਰੀਕਾ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਜਿਹੜੇ ਛੋਟੇ ਛੋਟੇ ਉਪਾਅ ਦੇ ਆਪਾਂ ਛੋਟੇ ਛੋਟੇ ਤੁਹਾਨੂੰ ਦੱਸ ਰਹੇ ਹਾਂ ਗ੍ਰਹਿਾਂ ਤੋਂ ਬਚਣ ਲਈ ਛੋਟੇ ਛੋਟੇ ਉਪਾਅ। ਪਹਿਲੀ ਤਾਂ ਗੱਲ, ਤੁਹਾਡੇ ਮਾਤਾ ਪਿਤਾ ਨੇ ਜਿਹੜੇ, ਤੁਸੀਂ ਕਾਫੀ ਹੱਦ ਤੱਕ ਗ੍ਰਹਿ ਤੋਂ ਬਚ ਸਕਦੇ ਹੋ, ਉਹਨਾਂ ਦੀ ਇੱਜ਼ਤ ਮਾਣ ਕਰਦੇ ਹੋ। ਤੁਹਾਡੇ ਆਸ ਗੁਆਂਢ ਵਿੱਚ ਬਜ਼ੁਰਗ ਜਾਂ ਤੁਹਾਨੂੰ ਕੋਈ ਰਸਤੇ ਦੇ ਵਿੱਚ ਬਜ਼ੁਰਗ ਮਿਲਦਾ, ਉਹਦੀ ਪੂਰੀ ਇੱਜ਼ਤ ਕਰੋ। ਅਗਰ ਤੁਸੀਂ ਉਹਨਾਂ ਨੂੰ ਫਟਕਾਰਦੇ ਹੋ ਜਾਂ ਉਹਨਾਂ ਦੀ ਬੇਇੱਜ਼ਤੀ ਕਰਦੇ ਹੋ ਕਿਸੇ ਵੀ ਪ੍ਰਕਾਰ ਦੀ, ਕਿਸੇ ਵੀ ਭਾਵਨਾ ਨਾਲ, ਤੁਹਾਡੇ ਉੱਤੇ ਅਣਗਿਣਤ ਗ੍ਰਹਿ ਆ ਸਕਦੇ ਨੇ। ਤੇ ਗ੍ਰਹਿਾਂ ਦਾ ਮੁੱਖ ਕਾਰਨ ਇਹੀ ਹੁੰਦਾ ਕਿਸੇ ਦੀ ਆਤਮਾ ਦੀ ਦੁਰਸੀਸ। ਹਾਂਜੀ, ਤੁਹਾਨੂੰ ਬ੍ਰਹਸਪਤੀ ਤੇ ਚੰਦਰਮਾ ਗ੍ਰਹਿ, ਚੰਦਰਮਾ ਲਈ ਤੁਹਾਨੂੰ ਇੱਕ ਬਹੁਤ ਹੀ ਛੋਟਾ ਜਿਹਾ ਉਪਾਅ ਦੱਸਦੇ, ਇੱਕ ਪਾਠ ਆ ਉਹ ਆਪਾਂ। ਜੇ ਤੁਹਾਡਾ ਵੀ ਬਣਦਾ ਬਣਦਾ ਕੰਮ ਇੱਕਦਮ ਰੁਕ ਜਾਂਦਾ, ਜਿਵੇਂ ਸਮਝ ਲਓ ਵੀ ਆਪਾਂ ਨੂੰ ਪੈਸੇ ਦੀ ਪੂਰੀ ਉਮੀਦ ਸੀ ਫਲਾਨੀ ਜਗ੍ਹਾ ਤੋਂ ਆਪਾਂ ਨੂੰ ਇਸ ਕੰਮ ਲਈ ਲੈਣੇ ਨੇ ਤੇ ਮਿਲ ਜਾਣੇ ਤੇ ਆਪਣਾ ਕੰਮ ਬਣ ਜੂ, ਨਾਲੇ ਕੰਮ ਰੁਕ ਗਿਆ ਤੇ ਨਾਲੇ ਪੈਸੇ ਰੁਕ ਗਏ। ਕੋਈ ਵੀ ਕੰਮ ਆ, ਸਮਝ ਲਓ ਵੀ ਤੁਹਾਡਾ ਸਿਖਰ ਤੋਂ ਜਾ ਕੇ ਥੱਲੇ ਗਿਰ ਜਾਂਦਾ ਵਾ, ਕਰਨਾ ਕੀ, ਛੋਟਾ ਜਿਹਾ ਕੰਮ, ਐਡੀ ਇੱਕ ਸ਼ਹਿਦ ਦੀ ਸ਼ੀਸ਼ੀ ਲੈ ਲਓ, ਆਪਣੀ ਕੋਠੇ ਦੀ ਛੱਤ ਦੇ ਉੱਤੇ ਰੱਖ ਦਿਓ, ਆਪਦੇ ਕੋਠੇ ਦੀ ਛੱਤ ਦੇ ਉੱਤੇ ਰੱਖ ਦਿਓ, ਬੈੱਡਰੂਮ ਜਿਹੜਾ ਤੁਹਾਡਾ ਬੈੱਡਰੂਮ ਆ, ਯਾਨੀ ਉਹਦੀ ਜਿਹੜੀ ਛੱਤ ਆ ਉਹਦੇ ਉੱਪਰ ਰੱਖ ਦਿਓ ਸ਼ਹਿਦ ਦੀ ਸ਼ੀਸ਼ੀ, ਬਸ ਸਾਰੇ ਕੰਮ ਬਣਨ ਲੱਗ ਜਾਣਗੇ। ਹਾਂਜੀ, ਸਤਿ ਸ੍ਰੀ ਅਕਾਲ ਜੀ। ਜੇ ਤੁਹਾਡੇ ਵੀ ਕਿਸੇ ਵੀ ਕਿਸਮ ਦੀ, ਕਿਸੇ ਵੀ ਪ੍ਰਕਾਰ ਦੀ ਪ੍ਰਦੇਸ਼ ਜਾਣ ਦੇ ਵਿੱਚ ਦਿੱਕਤ ਪੈਂਦੀ ਹੈ, ਛੋਟਾ ਜਿਹਾ ਕੰਮ ਕਰੋ। ਭਾਵੇਂ ਤੁਹਾਡਾ ਆਈਲੈਟਸ ਪਾਸ ਨਹੀਂ ਹੋ ਰਹੀ, ਪੇਪਰਾਂ ਦੇ ਵਿੱਚ ਨੁਕਸ ਨਿਕਲਿਆ, ਕਿਸੇ ਵੀ ਕਿਸਮ ਦਾ ਵਾਰ-ਵਾਰ ਤੁਹਾਨੂੰ ਵੀਜ਼ਾ ਨਹੀਂ ਮਿਲ ਰਿਹਾ ਜਾਂ ਇੰਟਰਵਿਊ ਨਹੀਂ ਹੋ ਰਹੀ, ਕਰਨਾ ਕੀ ਆ, ਥੋੜ੍ਹੀ ਜਿਹੀ ਬੁੱਧਵਾਰ ਤੋਂ ਸ਼ੁਰੂ ਕਰਨਾ ਇਹ ਕੰਮ। ਪੀਲੇ ਜਿਹੜੇ ਹੁੰਦੇ ਨੇ ਛੋਲੇ, ਪੀਲੇ ਅੱਧੇ ਛੋਲੇ, ਜਿਨ੍ਹਾਂ ਨੂੰ ਅੱਧੇ ਕਹਿੰਦੇ ਨੇ, ਉਹ ਲੈ ਕੇ ਰਾਤ ਨੂੰ ਇੱਕ ਕੌਲੀ ਭਿਉਂ ਦੇਣੀ ਆ, ਪੋਲੇ ਹੋ ਜਾਣਗੇ। ਸਵੇਰ ਨੂੰ ਪਾਣੀ ਨਿਚੋੜ ਕੇ ਕੋਠੇ ਤੇ ਪਾ ਦਿਓ, ਪੰਛੀ ਖਾ ਲੈਣਗੇ। ਇੰਨਾ ਕੁ ਕੰਮ ਕਰ ਦਿਓ ਬਸ, ਡੇਲੀ ਕਰਨਾ, ਹਰ ਰੋਜ਼ ਬਣੂ ਜ਼ਰੂਰ, ਕਰਕੇ ਦੇਖੋ, 90 ਦਿਨਾਂ ਦੇ ਵਿੱਚ ਵਿੱਚ ਕੰਮ ਤੁਹਾਡਾ ਮੁਕੰਮਲ ਬਣ ਜੂਗਾ। ਕਰੋ ਇਸ ਛੋਟੇ ਜਿਹੇ ਮੰਤਰ ਦਾ 51 ਵਾਰ ਜਾਪ ਸੌਣ ਤੋਂ ਪਹਿਲਾਂ। ਤਰੀਮ ਤਰੀਮ। ਜੇ ਤੁਹਾਨੂੰ ਨਹੀਂ ਸਮਝ ਆਉਂਦੀ, ਮੈਂ ਉੱਤੇ ਲਿਖ ਦਿੰਦੀ ਹਾਂ, ਤਾਂ ਤੜਕੇ ਨੂੰ ਤੁਹਾਨੂੰ ਕੋਈ ਖੁਸ਼ਖਬਰੀ ਜ਼ਰੂਰ ਮਿਲੂ, ਪੱਕੀ ਮਿਲੂਗੀ। ਪਹਿਲੇ ਦਿਨ ਜਾਂ ਦੂਜੇ ਦਿਨ ਜਾਂ ਤੀਜੇ ਦਿਨ ਜ਼ਰੂਰ ਮਿਲੂਗੀ, ਤਿੰਨਾਂ ਦਿਨਾਂ ਵਿੱਚ। ਪਰ ਤੁਸੀਂ ਕਮੈਂਟ ਬਾਕਸ ਦੇ ਵਿੱਚ ਮੈਨੂੰ ਆਪਣੀ ਖੁਸ਼ਖਬਰੀ ਲਿਖਣਾ ਨਾ ਭੁੱਲਿਓ, ਜ਼ਰੂਰ ਦੱਸਿਓ। ਹਾਂਜੀ, ਸਤਿ ਸ੍ਰੀ ਅਕਾਲ ਜੀ। ਨਜ਼ਰ ਤੋਂ ਮੈਂ ਪਹਿਲਾਂ ਵੀ ਦੋ ਤਿੰਨ ਵੀਡੀਓ ਪਾ ਚੁੱਕੀ ਹਾਂ। ਚਲੋ ਠੀਕ, ਕੋਈ ਗੱਲ ਨਹੀਂ, ਕਈਆਂ ਬੱਚਿਆਂ ਤੱਕ, ਮੇਰੀਆਂ ਭੈਣਾਂ ਤੱਕ ਜਾਂ ਬੱਚੀਆਂ ਤੱਕ ਨਹੀਂ ਪਹੁੰਚਦੀ, ਆਪਾਂ ਦੁਬਾਰਾ ਪਾ ਦਿੰਦੇ ਹਾਂ, ਕੋਈ ਗੱਲ। ਧਿਆਨ ਨਾਲ ਸੁਣਿਓ, ਪਰ ਫਿਰ ਤੁਸੀਂ ਕਹਿ ਦਿੰਦੇ ਹੋ ਕਿੰਨੇ ਲੌਂਗ, ਕੀ ਚੀਜ਼। ਨੌ ਲੌਂਗ ਲੈਣੇ ਨੇ, 1, 2, 3, 4, 5, 6, 7, 8, 9। 9 ਲੌਂਗ ਲੈਣੇ ਨੇ ਤੁਸੀਂ। ਚਾਹੇ ਉਹ ਬੱਚੇ ਨੂੰ ਨਜ਼ਰ ਲੱਗੇ, ਚਾਹੇ ਜਵਾਨ ਨੂੰ, ਚਾਹੇ ਬਜ਼ੁਰਗ ਨੂੰ, ਚਾਹੇ ਤੁਹਾਡੇ ਕਿਸੇ ਮਾਲ ਪਸ਼ੂ ਨੂੰ, ਕਿਸੇ ਵੀ ਚੀਜ਼ ਨੂੰ ਨਜ਼ਰ ਲੱਗੀ ਹੋਈ ਹੈ, ਉਹ 9 ਲੌਂਗ ਲੈ ਕੇ ਉਲਟੇ ਹੱਥ ਘੁਮਾ ਕੇ, ਜਾਂ 9 ਵਾਰੀ ਘੁਮਾਉਣਾ, ਜਾਂ 7 ਵਾਰੀ, ਜਾਂ 3 ਵਾਰੀ। ਗੈਸ ਦੇ ਉੱਤੇ ਚਲਾ ਕੇ ਤਵਾ ਰੱਖ ਦਿਓ, ਤਵਾ ਗਰਮ ਹੋ ਜੂ। ਜਦ ਨੂੰ ਤੁਸੀਂ ਛਵਾਵੋਗੇ ਤੇ ਸਿਰ ਦੇ ਇਸ ਤਰ੍ਹਾਂ ਉਲਟੇ ਹੱਥ ਨੂੰ ਘੁਮਾਉਣੇ ਨੇ। ਉਲਟੇ ਹੱਥ ਨੂੰ ਖੱਬੇ ਪਾਸੇ ਨੂੰ ਘੁਮਾ, ਖੱਬੇ ਪਾਸੇ ਸ਼ੁਰੂ ਕਰਨਾ, ਸੱਜੇ ਪਾਸੇ ਨਹੀਂ ਕਰਨਾ। ਫਿਰ ਤੁਸੀਂ ਤਵੇ ਤੇ ਰੱਖ ਕੇ ਸਾੜ ਦੇਣੇ ਨੇ, ਜਿਹੜੀ ਉਹਦੀ ਰਾਖ ਆ ਉਹ ਸਿੰਕ ਦੇ ਵਿੱਚ ਪਾ ਦੇਣੀ।